ਜਸਪਾਲ ਸਿੰਘ ਢਿੱਲੋਂ ਹੋਣੀਂ, ਸਾਡੇ ਕੌਂਸਲਰ ਸਾਹਿਬ, ਸਾਡੇ 8 ਨੰਬਰ ਦੇ ਇੰਚਾਰਜ, ਸਾਡੀ ਬਾਕੀ ਵਾਰਡਾਂ ਦੇ ਇੰਚਾਰਜ ਸਾਰੇ ਆਏ, ਸਾਡੇ ਨੇਤਾ ਗੀਤਾ ਗਿੱਲ। ਅੱਜ ਅਸੀਂ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ, ਆਮ ਆਦਮੀ ਪਾਰਟੀ ਕਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਉਹਨਾਂ ਕੰਮਾਂ ਨੂੰ ਵੇਖ ਕੇ, ਉਹਨਾਂ ਕੰਮਾਂ ਤੋਂ ਪ੍ਰੇਰਿਤ ਹੋ ਕੇ, ਵਿਕਾਸ ਦੇ ਕੰਮਾਂ ਨੂੰ ਦੇਖ ਕੇ ਜਿਹੜਾ ਬਹੁਤ ਸਾਰੇ ਅੱਜ ਭੈਣ ਭਰਾ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ, ਕਾਂਗਰਸ ਅਕਾਲੀਆਂ ਨੂੰ, ਬੀਜੇਪੀ ਨੂੰ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਮੈਂ ਸਾਰਿਆਂ ਨੂੰ ਜੀ ਆਇਆਂ ਵੀ ਕੀਤਾ, ਧੰਨਵਾਦ ਵੀ ਕੀਤਾ, ਸਭ ਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਸਭ ਨੇ ਰਲ ਕੇ ਸ਼ਹਿਰ ਦਾ ਵਿਕਾਸ ਕਰਨਾ ਔਰ ਇਹਨਾਂ ਦੇ ਜਾਤੀ ਕੰਮ, ਸ਼ਹਿਰ ਦੇ ਕੰਮ, ਇਹਨਾਂ ਦੀਆਂ ਵਾਰਡਾਂ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਕਰਾਂਗੇ ਔਰ ਇਹਨਾਂ ਦਾ ਮਾਨ ਸਨਮਾਨ ਜਿਹੜਾ ਵੱਖ-ਵੱਖ ਪਾਰਟੀਆਂ ਤੋਂ ਆਏ ਸਾਰੇ ਭੈਣ ਭਰਾਵਾਂ ਦਾ ਕਰਨਾ ਸਾਡੀ ਡਿਊਟੀ ਆ ਔਰ ਅਸੀਂ ਕਰਾਂਗੇ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਦਾ ਸਭ ਦਾ ਧੰਨਵਾਦ ਕਰਦਾ। ਇਹ ਸਾਡਾ ਅੱਜ ਦਾ ਛੋਟਾ ਜਿਹਾ ਪ੍ਰੋਗਰਾਮ ਸੀ।
ਲੋਕ ਸਭਾ ਚੋਣਾਂ ਦੀਆਂ ਸਿਰ ਤੇ ਆ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ?
ਲੋਕ ਸਭਾ ਦੀਆਂ ਤੇ ਤਿਆਰੀਆਂ ਬਿਲਕੁਲ, ਆਮ ਆਦਮੀ ਪਾਰਟੀ ਤਾਂ ਸੀਐਮ ਸਾਹਿਬ ਨੇ 2 ਮਹੀਨੇ ਪਹਿਲਾਂ ਦਾ ਹੀ ਕਿਹਾ, ਲਗਾਤਾਰ ਕਹਿ ਰਹੇ ਸੀਐਮ ਸਾਹਿਬ ਵੀ ਅਸੀਂ ਮਤਲਬ ਜਿਹੜਾ ਇਲੈਕਸ਼ਨ ਆ ਗਈ ਹੈ, ਇਲੈਕਸ਼ਨ ਲੜਾਂਗੇ 13 ਦੀਆਂ 13 ਸੀਟਾਂ ਦੇ ਉੱਤੇ ਔਰ 13 ਦੀਆਂ 13 ਸੀਟਾਂ ਜਿਹੜੀਆਂ ਜਿੱਤਾਂਗੇ। ਸਾਡੀਆਂ ਪੂਰੀਆਂ ਤਿਆਰੀਆਂ। ਪਾਰਟੀ ਜਿੱਦਣ ਵੀ ਬਿਗਲ ਵੱਜ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਉਦੋਂ ਹੀ ਅਸੀਂ ਪਿੰਡਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਆਪਣਾ ਕੰਮ ਜਿਹੜਾ ਸ਼ੁਰੂ ਕਰਾਂਗੇ।
ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਫਰਵਰੀ ਦੇ ਲਾਸਟ ਤੱਕ ਕੈਂਡੀਡੇਟ ਐਲਾਨ ਦਾਂਗੇ, ਕਦੋਂ ਤੱਕ ਹੈਗੀ ਆ?
ਮੇਰਾ ਖਿਆਲ ਆ ਵੀ ਐਲਾਨ ਦੇਣਗੇ ਇੱਕ ਅੱਧੇ ਦਿਨ 'ਚ। ਜੋ ਮੈਨੂੰ ਪਤਾ ਲੱਗਾ ਕਿ 2-4 ਦਿਨ ਦੇ ਵਿੱਚ ਵਿੱਚ ਉਮੀਦਵਾਰ ਜਿਹੜੇ ਆ, ਜਿੱਦਾਂ ਸੀਐਮ ਸਾਹਿਬ ਨੇ ਕਿਹਾ, ਉਮੀਦਵਾਰ ਜਿਹੜੇ ਅਨਾਉਂਸ ਕਰ ਦੇਣਗੇ। ਹਾਂ, ਠੀਕ ਹੈ।